ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। AviAna collections ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਵਾਰੀ ਫਿਰ ਤੋਂ ਲੈ ਕੇ ਆਏ ਹਾਂ ਤੁਹਾਡੇ ਲਈ ਨਵੇਂ ਨਵੇਂ ਜਿਹੇ ਸੂਟ ਤੇ ਨਵੀਂ ਵੀਡੀਓ। ਸੋ ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ ਤੇ ਐਂਡ ਤੱਕ ਦੇਖਿਓ ਸਾਰੀ ਵੀਡੀਓ। ਬਹੁਤ ਹੀ ਸੋਹਣੇ ਸੂਟ ਨੇ, ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ ਦਾ ਪਹਿਲਾ ਸੂਟ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ, ਤੇ ਆਪਣੀ ਜਿਹੜੀ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤਾਂ ਜੋ ਹੋਰ ਵੀ ਜਿਹੜੇ ਭੈਣ ਭਰਾਵਾਂ ਤੱਕ ਆ ਜਿਹੜੀ ਪਹੁੰਚ ਸਕੇ। ਆਹ ਵਾਲਾ ਸੂਟ ਰਹੇਗਾ ਆਪਣਾ ਕਰੇਵ ਦੇ ਉੱਤੇ, ਬਹੁਤ ਹੀ ਸੋਹਣਾ ਫੈਬਰਿਕ ਹੈ। ਇਹਦੇ ਵਿੱਚ ਕਲਰ ਤਾਂ ਆਪਣੇ ਕੋਲ ਬਹੁਤ ਆਏ ਸੀ, ਪਰ ਕੁਛ ਆਪਣੀ ਸੇਲ ਹੋ ਗਏ ਨੇ। ਬਹੁਤ ਹੀ ਸੋਹਣਾ ਫੈਬਰਿਕ, ਆਲ ਓਵਰ 5 ਮੀਟਰ suit ਰਹੇਗਾ। ਬਿਲਕੁਲ ਸੌਫਟ ਹੈ, ਕੋਈ ਚੁੱਭਣ ਵਾਲਾ ਨਹੀਂ ਹੈ, ਕੋਈ ਇਹਦੇ ਵਿੱਚ ਵਲ ਨਹੀਂ ਪੈਂਦੇ ਹੈਗੇ ਵਾਲੇ, ਬਹੁਤ ਹੀ ਸੋਹਣਾ ਹੈ। ਤੇ ਆ ਜਿਨ੍ਹਾਂ ਨੇ ਆਲ ਓਵਰ ਲੈਣਾ, ਆਲ ਓਵਰ ਵੀ ਲੈ ਸਕਦੇ ਆ। ਜੇ ਇਹਦੇ ਨਾਲ ਕੰਟਰਾਸਟ ਕਰਕੇ ਕੋਈ ਐਮਬਰਾਇਡਰੀ ਕੁਛ ਵੀ ਕਰਵਾਉਣਾ ਚਾਹੁੰਦੇ ਆ, ਬਾਟਮ ਤੇ ਐਮਬਰਾਇਡਰੀ, ਉਸ ਤਰ੍ਹਾਂ ਵੀ ਅਸੀਂ ਕਰਵਾ ਕੇ ਦੇਵਾਂਗੇ। ਜਿਸ ਤਰ੍ਹਾਂ ਦਾ ਤੁਸੀਂ ਦੁਪੱਟਾ ਕਹੋਗੇ, ਔਰਗੈਂਜ਼ਾ ਦਾ, ਚਨੌਨ ਦਾ ਜਾਂ ਪਿਓਰ ਦਾ, ਜਿਸ ਤਰ੍ਹਾਂ ਦਾ ਵੀ ਤੁਸੀਂ ਦੁਪੱਟਾ ਕਹੋਗੇ, ਉੱਦਾਂ ਦਾ ਦੁਪੱਟਾ ਤਿਆਰ ਕਰਵਾ ਕੇ ਵੀ ਅਸੀਂ ਤੁਹਾਨੂੰ ਇਹ ਵਾਲਾ ਸੂਟ ਆ ਜਿਹੜਾ ਪ੍ਰੋਵਾਈਡ ਕਰਵਾ ਸਕਦੇ ਹਾਂ। ਇਹ ਸੀ ਆਪਣਾ ਪਹਿਲਾ ਕਲਰ ਇਸ ਦੇ ਵਿੱਚ। ਨੈਕਸਟ ਰਹੇਗਾ ਬਲੈਕ ਕਲਰ ਦੇ ਵਿੱਚ। ਪ੍ਰਿੰਟ ਹੈ ਜਿਹੜਾ ਇਹਦਾ ਸੇਮ ਹੈ ਤੇ ਕਲਰ ਹੈ ਜਿਹੜਾ ਉਹ ਰਹੇਗਾ ਬਲੈਕ। ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਪ੍ਰਿੰਟ ਸੂਟ ਨੇ ਬਹੁਤ ਹੀ ਸੋਹਣੇ ਲੱਗਦੇ ਨੇ। ਤੇ ਇਹਨਾਂ ਨੂੰ ਆਪਾਂ ਨੰਬਰ ਦਵਾਂਗੇ 1, ਤੇ ਆਪਣੇ ਸੂਟ ਦਾ ਕਲਰ ਦੱਸ ਕੇ ਤੁਸੀਂ ਆਪਣੀ ਜਿਹੜੀ ਬੁਕਿੰਗ ਆ ਕਰਵਾ ਸਕਦੇ ਹੋ, ਤਾਂ ਜੋ ਜਿਹੜਾ ਸੂਟ ਹੈ ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਸੋ ਇਸੇ ਤਰ੍ਹਾਂ ਹੀ ਸਾਡੇ ਨਾਲ ਬਣੇ ਰਿਹਾ ਕਰੋ ਤੇ ਆਪਣੇ ਜਿਹੜੇ ਵੀਡੀਓਜ਼ ਦੇਖ ਕੇ ਅੱਗੇ ਵੀ ਤੁਸੀਂ ਸ਼ੇਅਰ ਕਰਦੇ ਰਹੋ। ਇਸ ਦੇ ਵਿੱਚ ਹੀ, ਕਰੇਵ ਦੇ ਵਿੱਚ ਹੀ ਆਪਣਾ ਨੈਕਸਟ ਆਰਟੀਕਲ ਆਏਗਾ ਇਹ ਵਾਲਾ। ਬਹੁਤ ਹੀ ਸੋਹਣਾ ਕਲਰ ਹੈ, ਪਿਆਰਾ ਜਿਹਾ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਇਹ ਵੀ ਆਲ ਓਵਰ 5 ਮੀਟਰ suit ਰਹੇਗਾ। ਇਸ ਨੂੰ ਵੀ ਤੁਸੀਂ ਕੰਟਰਾਸਟ ਕਰਵਾ ਕੇ ਜਾਂ ਆਲ ਓਵਰ ਹੈ ਜਿਹੜਾ ਉਹ ਵੀ ਲੈ ਸਕਦੇ ਹੋ। ਦੁਪੱਟਾ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ, ਜਿਹੜਾ ਜਿਹੋ ਜਿਹਾ ਵੀ ਤੁਸੀਂ ਦੁਪੱਟਾ ਕਹੋਗੇ ਉਹ ਜਿਹਾ ਦੁਪੱਟਾ ਤੁਹਾਨੂੰ ਤਿਆਰ ਕਰਵਾ ਕੇ ਦੇਵਾਂਗੇ। ਤੇ ਇਸ ਦਾ ਨੰਬਰ ਰਹੇਗਾ 2। ਇਹ ਆਪਣੀ ਅੱਜ ਦੀ ਵੀਡੀਓ ਦਾ 2 ਨੰਬਰ ਸੂਟ ਰਹੇਗਾ। ਸੂਟ ਦਾ ਨੰਬਰ ਦੱਸ ਕੇ ਜਾਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੀ ਜਿਹੜੀ ਬੁਕਿੰਗ ਆ ਕਰਵਾ ਸਕਦੇ ਹੋ ਜੀ। ਇਹ ਲਓ ਜੀ, ਇਹ ਵੀ ਰਹੇਗਾ ਕਰੇਪ ਤੇ, ਇਹਦਾ ਵੀ ਪ੍ਰਿੰਟਿੰਗ ਬਹੁਤ ਹੀ ਸੋਹਣੀ ਹੈ। ਫਰੋਜ਼ੀ ਕਲਰ ਹੈ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ, ਸਾਰੀ ਆਲ ਓਵਰ ਸੂਟ ਹੈ। ਇਹਨੂੰ ਵੀ ਤੁਸੀਂ ਕੰਟਰਾਸਟ ਨਾਲ ਵੀ ਲੈ ਸਕਦੇ ਹੋ ਤੇ ਆਲ ਓਵਰ ਵੀ ਲੈ ਸਕਦੇ ਹੋ। ਦੁਪੱਟਾ ਵੀ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ, ਉਸੇ ਤਰ੍ਹਾਂ ਹੀ ਤੁਸੀਂ ਇਹਦੇ ਨਾਲ ਵੀ ਦੁਪੱਟਾ ਜਿਹੜਾ ਕੰਬਾਈਨ ਕਰਵਾ ਸਕਦੇ ਹੋ। ਤੇ ਇਸ ਦਾ ਨੰਬਰ ਰਹੇਗਾ 3। ਕੱਟ ਇਹਨਾਂ ਦੀ 5 ਮੀਟਰ ਰਹੇਗੀ। ਜੇਕਰ ਕਿਸੇ ਨੇ ਸ਼ਰਟ ਬਾਟਮ ਲਗਵਾਉਣੀ ਹੈ ਤਾਂ 2.5 2.5 ਜਾਂ 5 ਦੀ ਹੀ ਕੱਟ ਮਿਲੇਗੀ, ਕੋਈ 2 ਦੀ ਜਾਂ 4 ਦੀ, ਇਸ ਤਰ੍ਹਾਂ ਦੀ ਕੋਈ ਕੱਟ ਨਹੀਂ ਮਿਲੇਗੀ। 2.5 ਜਾਂ 5 ਦੀ ਹੀ ਇਸ ਵਿੱਚ ਕੱਟ ਜਿਹੜੀ ਮਿਲੇਗੀ ਤੁਹਾਨੂੰ। ਇਸ ਦਾ ਨੰਬਰ ਰਹੇਗਾ 3।
ਇਹ ਵਾਲਾ suit ਰਹੇਗਾ ਬਰਬਰੀ। ਬਰਬਰੀ ਇਸ ਜਿਹੜਾ ਸਾਲ ਦਾ ਬਹੁਤ ਹੀ ਵਧੀਆ ਫੈਬਰਿਕ ਰਿਹਾ, ਬਹੁਤ ਹੀ ਭੈਣਾਂ ਦੀ ਜਿਹੜੀ ਡਿਮਾਂਡ ਹੈ ਜਿਹੜੀ ਬਣੀ ਰਹਿੰਦੀ ਹੈ, ਇਸ ਕਰਕੇ ਅਸੀਂ ਦੁਬਾਰਾ ਲੈ ਕੇ ਆਏ ਹਾਂ ਬਰਬਰੀ ਦੇ ਵਿੱਚ ਕਲਰਸ। ਇਹ ਵੀ ਬਹੁਤ ਹੀ ਸੋਹਣੀ ਬਰਬਰੀ ਦੀ ਸ਼ਰਟ ਰਹੇਗੀ 2.5 ਮੀਟਰ ਦੀ, 2.5 ਮੀਟਰ ਦੀ ਹੀ ਇਸ ਦੀ ਮਸਲੀਨ ਦੀ ਬਾਟਮ ਰਹੇਗੀ। ਸੋ ਇਸ ਦਾ ਨੰਬਰ ਰਹੇਗਾ 4। ਜਿਹੜੀਆਂ ਭੈਣਾਂ ਪਹਿਲਾਂ ਵੀ ਬਰਬਰੀ ਤੋਂ ਰਹਿ ਗਈਆਂ ਸੀ, ਉਹ ਆਪਣੀ ਬੁਕਿੰਗ ਕਰਵਾ ਕੇ ਆਪਣੇ ਜਿਹੜੇ suit ਆ ਉਹ ਲੈ ਸਕਦੀਆਂ। ਇਸ ਦੀ 2.5 ਪਲੱਸ 2.5 ਦੀ ਹੀ ਕੱਟ ਰਹੇਗੀ। ਇਹ ਰਹੇਗਾ ਇਸ ਦਾ ਨੈਕਸਟ ਕਲਰ। ਇਹ ਵੀ ਕਲਰ ਬਹੁਤ ਹੀ ਪਿਆਰਾ, ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਰਹੇਗਾ, ਬਹੁਤ ਹੀ ਸੋਹਣੀ ਬਰਬਰੀ ਹੈ। ਤੇ ਇਹ ਰਹੇਗੀ ਇਸ ਦੀ ਮਸਲੀਨ ਦੀ ਪ੍ਰਿੰਟਡ, ਸੈਲਫ ਪ੍ਰਿੰਟ ਦੇ ਵਿੱਚ ਇਸ ਦੀ ਬਾਟਮ ਰਹੇਗੀ। 2.5 ਪਲੱਸ 2.5 ਦੀ ਕੱਟ ਰਹੇਗੀ ਇਸ ਦੀ ਵੀ। ਇਸ ਦਾ ਨੰਬਰ ਰਹੇਗਾ 5, ਕਿਉਂਕਿ ਬਹੁਤ ਸਾਰੀ ਸਿਸਟਰ ਸਾਡੀਆਂ ਪਹਿਲਾਂ ਵੀ ਬਰਬਰੀ ਤੋਂ ਰਹਿ ਗਈਆਂ ਸੀ, ਸੋ ਇਸ ਕਰਕੇ ਅਸੀਂ ਦੁਬਾਰਾ ਜਿਹੜੀ ਇਹ ਮੰਗਵਾਈ ਆ ਵੀ ਤਾਂ ਜੋ ਉਹਨਾਂ ਤੱਕ ਵੀ ਜਿਹੜੀ ਪਹੁੰਚ ਸਕੇ। ਸੋ ਜਲਦੀ ਤੋਂ ਜਲਦੀ ਆਪਣੀ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਕਲਰਸ ਨੇ। ਇਹਨਾਂ ਦੇ ਨਾਲ ਵੀ ਜੇ ਤੁਸੀਂ ਦੁਪੱਟੇ ਬਣਵਾਉਣਾ ਚਾਹੁੰਦੇ ਹੋ ਮਸਲੀਨ ਦੇ, ਬਰਬਰੀ ਦੇ ਜਾਂ ਕੋਈ ਵੀ ਬਰਬਰੀ ਟੋਨ ਟੂ ਟੋਨ ਦੁਪੱਟਾ, ਉਹ ਵੀ ਆਪਣੇ ਕੋਲ ਅਵੇਲੇਬਲ ਨੇ, ਉਹ ਵੀ ਤੁਸੀਂ ਲੈ ਸਕਦੇ ਹੋ। ਇਹ ਵੀ ਬਰਬਰੀ ਤੇ ਬਹੁਤ ਹੀ ਸੋਹਣੀ ਪ੍ਰਿੰਟਿੰਗ ਰਹੇਗੀ ਇਸ ਦੀ। ਤੇ ਇਹ ਰਹੇਗੀ ਇਸ ਦੀ ਸ਼ਰਟ ਤੇ ਇਹ ਰਹੇਗੀ ਇਸ ਦੀ ਮਸਲੀਨ ਦੀ ਹੀ ਬਾਟਮ, 2.5 ਪਲੱਸ 2.5 ਦੀ ਕੱਟ ਰਹੇਗੀ। ਇਸ ਦਾ ਨੰਬਰ ਰਹੇਗਾ 6, 6 ਨੰਬਰ ਆਪਣਾ ਇਹ suit ਰਹੇਗਾ। ਇਸ ਦਾ ਨੰਬਰ ਜਾਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੀ ਇਸ ਦੀ ਬੁਕਿੰਗ ਆ ਜਿਹੜੀ ਕਰਵਾ ਸਕਦੇ ਹੋ। ਇਹ ਵੀ ਬਹੁਤ ਹੀ ਸੋਹਣਾ ਕਲਰ ਹੈ, ਮਿੱਠਾ ਜਿਹਾ ਕਲਰ ਹੈ ਇਸਦਾ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਤੇ ਇਹ ਰਹੇਗੀ ਇਸ ਦੀ ਬਾਟਮ, 2.5 ਪਲੱਸ 2.5 ਦੀ ਕੱਟ ਰਹੇਗੀ। ਦੁਪੱਟਾ ਜਿਹੋ ਜਿਹਾ ਤੁਸੀਂ ਕਹੋਗੇ ਉਹੋ ਜਿਹਾ ਤਿਆਰ ਕਰਵਾ ਕੇ ਤੁਹਾਨੂੰ ਦੇ ਸਕਦੇ ਹਾਂ ਜੀ। ਇਸ ਦਾ ਨੰਬਰ ਰਹੇਗਾ 7। ਨੰਬਰ ਜਾਂ suit ਦਾ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੀ ਬੁਕਿੰਗ ਆ ਜਿਹੜੀ ਕਰਵਾ ਸਕਦੇ ਹੋ। ਹਲੋ ਜੀ, ਇਹਦਾ ਕਲਰ ਬਹੁਤ ਹੀ ਸੋਹਣਾ, ਖਿੜਿਆ ਖਿੜਿਆ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ, ਕਿਉਂਕਿ ਮੌਸਮ ਵੀ ਹੁਣ ਇੱਦਾਂ ਦਾ ਠੰਡਾ ਜਿਹਾ ਮੌਸਮ ਆ ਗਿਆ, ਉਹਦੇ ਵਿੱਚ ਇਹੋ ਜਿਹੇ ਕਲਰ ਹੈ ਜਿਹੜੇ ਬਹੁਤ ਹੀ ਸੋਹਣੇ ਲੱਗਦੇ ਨੇ। ਇਹ ਰਹੇਗੀ ਸ਼ਰਟ ਤੇ ਇਹ ਰਹੇਗੀ ਬਾਟਮ। ਬਾਟਮ ਦਾ ਕਲਰ ਦੇਖੋ ਕਿੰਨਾ ਸੋਹਣਾ ਕਲਰ ਹੈ। ਤੇ ਇਸ ਦਾ ਨੰਬਰ ਰਹੇਗਾ 8, 8 ਨੰਬਰ ਆਪਣਾ ਇਹ suit ਰਹੇਗਾ। Suit ਦਾ ਨੰਬਰ ਦੱਸ ਕੇ ਆਪਣੀ ਜਿਹੜੀ ਆ ਬੁਕਿੰਗ ਆ ਤੁਸੀਂ ਕਰਵਾ ਸਕਦੇ ਹੋ। ਇਹ ਵਾਲਾ ਆਰਟੀਕਲ ਹੈ ਜਿਹੜਾ, ਇਹ ਵੀ ਬਹੁਤ ਹੀ ਸੋਹਣਾ ਜਿਹੜਾ ਫੈਬਰਿਕ ਹੈ। ਇਹ ਬਰਬਰੀ ਨਹੀਂ ਹੈ ਪਰ ਕੋਈ ਹੋਰ ਫੈਬਰਿਕ ਹੈ। ਫੈਬਰਿਕ ਦਾ ਨਾਮ ਇਸ ਟਾਈਮ ਮੈਨੂੰ ਵੀ ਨਹੀਂ ਪਤਾ ਕੀ ਹੈ, ਪਰ ਆਪਣੇ ਕੋਲ ਆਇਆ ਸੀ, ਇਸ ਕਰਕੇ ਮੈਂ ਕਿਹਾ ਚਲੋ ਦਿਖਾ ਦਿੰਦੀ ਹਾਂ। ਪਰ ਇਹਦੇ ਵਿੱਚ ਚੈੱਕ ਬਣਿਆ ਹੋਇਆ, ਬਟ ਇਹ ਬਰਬਰੀ ਨਹੀਂ ਹੈ, ਮਸਲੀਨ ਦੀ ਤਰ੍ਹਾਂ ਇਹਦੀ ਫੀਲ ਹੈ, ਪਰ ਚੈੱਕ ਬਣਿਆ ਹੋਇਆ ਸੈਲਫ ਦੇ ਵਿੱਚ। ਤੇ ਇਹ ਰਹੇਗੀ ਇਸ ਦੀ ਬਾਟਮ, 2.5 ਮੀਟਰ ਦੀ ਇਸ ਦੀ ਬਾਟਮ ਤੇ 2.5 ਮੀਟਰ ਦੀ ਹੀ ਇਸ ਦੀ ਸ਼ਰਟ ਰਹੇਗੀ।
ਤੇ ਇਸ ਦੇ ਵਿੱਚ ਕਲਰ ਨੇ ਜਿਹੜੇ ਆਪਣੇ ਕੋਲ ਇਸ ਟਾਈਮ ਆਏ ਨੇ ਦੋ। ਇੱਕ ਕਲਰ ਆਹ ਵਾਲਾ ਰਹੇਗਾ। ਲਓ ਜੀ, ਦੋਨੋਂ ਕਲਰ ਤੁਹਾਨੂੰ ਦਿਖ ਜਾਣਗੇ। ਇੱਕ ਕਲਰ ਆਹ ਵਾਲਾ ਰਹੇਗਾ। ਇਹ ਰਹੇਗੀ ਇਸ ਦੀ ਸ਼ਰਟ ਤੇ ਇਹ ਰਹੇਗੀ ਇਸ ਦੀ ਬਾਟਮ ਡਿਜੀਟਲ ਪ੍ਰਿੰਟ ਦੇ ਵਿੱਚ, ਤੇ ਇਸ ਦਾ ਨੰਬਰ ਰਹੇਗਾ 9। 9 ਨੰਬਰ ਆਪਣੇ suit ਰਹਿਣਗੇ। ਇਹਨਾਂ ਦਾ ਕਲਰ ਦੱਸ ਕੇ ਤੁਸੀਂ ਆਪਣੀ ਜਿਹੜੀ ਬੁਕਿੰਗ ਆ ਉਹ ਕਰਵਾ ਸਕਦੇ ਹੋ। ਇਹ ਵਾਲਾ ਆਰਟੀਕਲ ਰਹੇਗਾ ਆਪਣਾ ਸ਼ਿਮਰ ਪਸ਼ਮੀਨਾ ਤੇ, ਕਿਉਂਕਿ ਠੰਡ ਵੀ ਸ਼ੁਰੂ ਹੋ ਗਈ ਹੈ, ਸੋ ਭੈਣਾਂ ਨੂੰ ਆਪਣੀ ਸਰਦੀਆਂ ਵਾਲੇ suit ਵੀ ਚਾਹੀਦੇ ਹੁੰਦੇ ਨੇ। ਇਸ ਕਰਕੇ ਅਸੀਂ ਹੁਣ ਲੈ ਕੇ ਆਏ ਤੁਹਾਡੇ ਲਈ ਪਸ਼ਮੀਨੇ ਦੇ suit. ਇਹ ਰਹੇਗੀ ਸ਼ਰਟ, ਤਮੰਨਾ ਬ੍ਰਾਂਡ ਦਾ ਜਿਹੜਾ ਇਹ suit ਰਹੇਗਾ, ਤੇ ਇਹ ਰਹੇਗੀ ਇਸ ਦੀ ਬਾਟਮ। ਸਿੱਧਾ ਸਾ ਬਾਟਮ ਹੈ ਇਸ ਦੀ ਬਾਟਮ, ਸੈਲਫ ਦੇ ਵਿੱਚ ਇਸ ਦੀ ਬਾਟਮ ਰਹੇਗੀ। ਤੇ ਇਹ ਰਹੇਗਾ ਮਸਲੀਨ ਦਾ ਦੁਪੱਟਾ, ਕਿਉਂਕਿ ਹਜੇ ਸ਼ਾਲ ਵਗੈਰਾ ਤਾਂ ਆਪਾਂ ਕੈਰੀ ਨਹੀਂ ਕਰ ਸਕਦੇ, ਇਸ ਲਈ ਇਹਨਾਂ ਦੇ ਨਾਲ ਆਏ ਨੇ ਦੁਪੱਟੇ। ਘੱਟ ਠੰਡ ਦੇ ਵਿੱਚ ਜਿਹੜੇ ਦੁਪੱਟੇ ਆ ਈਜ਼ੀਲੀ ਕੈਰੀ ਕਰ ਸਕਦੇ ਹਾਂ ਆਪਾਂ। ਬਹੁਤ ਹੀ ਸੋਹਣਾ ਪ੍ਰਿੰਟਡ ਜਿਹਾ ਇਸ ਦਾ ਦੁਪੱਟਾ ਰਹੇਗਾ ਤੇ ਇਸ ਦਾ ਨੰਬਰ ਰਹੇਗਾ 10। 10 ਨੰਬਰ ਇਹ ਵਾਲਾ ਆਪਣਾ suit ਰਹੇਗਾ। ਕਲਰਸ ਇਹਨਾਂ ਦੇ ਵਿੱਚ ਹੋਰ ਵੀ ਆਏ ਸੀ, ਜੋ ਨਾਲ ਦੀ ਨਾਲ ਆਪਣੇ ਕੋਲੋਂ ਸੇਲ ਹੋ ਗਏ ਆ, ਕਿਉਂਕਿ ਦੀਵਾਲੀ ਦੇ ਦਿਨ ਚੱਲਦੇ ਸੀ, ਵੀਡੀਓ ਬਣਾਉਣ ਦਾ ਵੀ ਟਾਈਮ ਨਹੀਂ ਲੱਗਿਆ, ਕੁਛ ਤੁਸੀਂ ਵੀ ਸਾਰੇ ਬਿਜੀ ਸੀ, ਇਸ ਕਰਕੇ ਆਪਣੇ ਨਾਲ ਦੀ ਨਾਲ ਸੇਲ ਹੋ ਗਿਆ। ਵੀ ਬਹੁਤ ਹੀ ਸੋਹਣਾ ਪਸ਼ਮੀਨਾ ਦਾ ਆਰਟੀਕਲ ਹੈ ਤੇ ਸਾਰੇ ਦੇ ਵਿੱਚ ਜਿਹੜਾ ਥ੍ਰੈਡ ਦਾ ਵਰਕ ਹੋਇਆ ਹੋਇਆ ਸਾਰੀ ਸ਼ਰਟ ਦੇ ਵਿੱਚ। ਤੇ ਇਹ ਰਹੇਗੀ ਇਸ ਦੀ ਬਾਟਮ, ਉਸੇ ਤਰ੍ਹਾਂ ਦੀ ਸੈਲਫ ਦੇ ਵਿੱਚ ਇਸ ਦੀ ਜਿਹੜੀ ਹੈ ਬਾਟਮ ਬਣੀ ਹੋਈ ਹੈ ਪ੍ਰਿੰਟਡ। ਤੇ ਇਹ ਰਹੇਗੀ ਸ਼ਰਟ ਤੇ ਇਹ ਰਹੇਗਾ ਇਸ ਦਾ ਦੁਪੱਟਾ। ਬਹੁਤ ਹੀ ਸੋਹਣਾ ਜਿਹੜਾ ਪ੍ਰਿੰਟਡ ਦੁਪੱਟਾ ਮਸਲੀਨ ਦਾ ਹੀ ਇਸ ਦਾ 2.5 ਮੀਟਰ ਦਾ ਦੁਪੱਟਾ ਰਹੇਗਾ। ਇਸ ਦਾ ਨੰਬਰ ਰਹੇਗਾ 11। 11 ਨੰਬਰ ਆਪਣਾ ਇਹ ਵਾਲਾ suit ਰਹੇਗਾ। Suit ਦਾ ਨੰਬਰ ਦੱਸ ਕੇ ਇਸ ਦੀ ਜਿਹੜੀ ਆ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਦੋ ਆਰਟੀਕਲ ਆਪਣੇ ਕੋਲ ਹੋਰ ਨੇ, ਉਹ ਵੀ ਬਹੁਤ ਸੋਹਣੇ ਨੇ।
ਇਹਦਾ ਵੀ ਸੇਮ ਹੈ, ਕੇਡੀ ਬ੍ਰਾਂਡ ਦਾ suit ਹੈ, ਬਟ ਇਹਦੇ ਨਾਲ ਦੇ ਵੀ suit ਕਾਫੀ ਜ਼ਿਆਦਾ ਆਏ ਸੀ। ਆਪਣੇ ਕੋਲ ਇਸ ਟਾਈਮ ਤੇ ਇੱਕ ਪੀਸ ਹੈ। ਜਿਹੜੀਆਂ ਵੀ ਸਿਸਟਰਸ ਲੈਣਾ ਚਾਹੁੰਦੀਆਂ ਨੇ, ਲੈ ਸਕਦੀਆਂ ਨੇ, ਕਿਉਂਕਿ ਦੀਵਾਲੀ ਤੇ ਸਾਰਿਆਂ ਨੇ ਨਵੇਂ ਨਵੇਂ suit ਪਾਉਣੇ ਹੁੰਦੇ ਨੇ, ਇਸ ਕਰਕੇ ਨਾਲ ਦੀ ਨਾਲ ਹੀ ਜਿਹੜੇ ਸੇਲ ਹੋ ਗਏ। ਬਹੁਤ ਹੀ ਸੋਹਣੀ ਜਿਹੀ ਸ਼ਰਟ ਰਹੇਗੀ ਸ਼ਿਮਰ ਦੇ ਵਿੱਚ ਤੇ ਲਾਈਨਿੰਗ ਬਣੀ ਹੋਈ ਆ ਇਹਦੇ ਵਿੱਚ ਗੋਲਡਨ ਕਲਰ ਦੀ, ਵਿੱਚ ਵਰਕ ਹੋਇਆ ਹੋਇਆ ਸਾਰੀ ਸ਼ਰਟ ਦੇ ਉੱਤੇ। ਤੇ ਇਸ ਦੀ ਰਹੇਗੀ ਬਾਟਮ, ਕਰੇਪ ਸਿਲਕ ਦੀ ਇਸ ਦੀ ਬਾਟਮ ਰਹੇਗੀ। ਤੇ ਇਹ ਰਹੇਗਾ ਇਸ ਦਾ ਦੁਪੱਟਾ। ਦੁਪੱਟਾ ਬਹੁਤ ਹੀ ਸੋਹਣਾ ਇਸ ਦਾ ਦੁਪੱਟਾ ਬਣਿਆ ਹੋਇਆ। ਸਾਰਾ ਦੁਪੱਟਾ ਜਿਹੜਾ ਇਸ ਤਰ੍ਹਾਂ ਦਾ ਮਲਟੀ ਸ਼ੇਡ ਦੇ ਵਿੱਚ ਬਹੁਤ ਹੀ ਸੋਹਣਾ ਪ੍ਰਿੰਟਡ ਦੁਪੱਟਾ, ਦੁਪੱਟੇ ਦੇ ਫੋਰ ਸਾਈਡ ਤੇ ਵਰਕ ਰਹੇਗਾ ਤੇ ਨਾਲ ਲੈਸਿਸ ਦਾ ਕੰਮ ਹੋਇਆ ਹੋਇਆ। ਇਸ ਦਾ ਨੰਬਰ ਰਹੇਗਾ 12। 12 ਨੰਬਰ ਆਪਣਾ ਇਹ suit ਰਹੇਗਾ। Suit ਦਾ ਨੰਬਰ ਦੱਸ ਕੇ ਜਿਹੜੀ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ। ਜਿਹੜੀਆਂ ਸਿਸਟਰਸ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਸਭ ਤੋਂ ਪਹਿਲਾਂ ਜਿਹੜੀ ਸਾਡੀ ਵੀਡੀਓ ਆ ਤੁਹਾਡੇ ਤੱਕ ਪਹੁੰਚ ਸਕੇ, ਤੇ ਵੱਧ ਤੋਂ ਵੱਧ ਸਾਡੀ ਵੀਡੀਓ ਨੂੰ ਜਿਹੜਾ ਸ਼ੇਅਰ ਕਰਿਆ ਕਰੋ। ਇਹ ਵਾਲੇ suit ਦੇ ਬਾਰੇ ਤਾਂ ਦੱਸਣ ਦੀ ਕੁਝ ਲੋੜ ਹੀ ਨਹੀਂ ਪੈਂਦੀ, ਕਿਉਂਕਿ ਰਾਜਾ ਰਾਣੀ ਰਾਜਾ ਰਾਣੀ ਹਰ ਪਾਸੇ ਹੋਇਆ ਹੋਇਆ। ਇਹਦੇ ਵਿੱਚ ਵੀ ਆਪਣੇ ਕੋਲ ਕਲਰ ਕਾਫੀ ਆਏ ਸੀ, ਇਸ ਟਾਈਮ ਤੇ ਆਪਣੇ ਕੋਲ ਇੱਕੋ ਕਲਰ ਹੈਗਾ ਏ। ਜਿਹੜੀਆਂ ਵੀ ਸਿਸਟਰਸ ਨੂੰ ਚਾਹੀਦਾ ਉਹ ਆਪਣਾ ਇਹ suit ਆ ਦੀ ਬੁਕਿੰਗ ਕਰਵਾ ਸਕਦੀਆਂ ਨੇ। ਰਾਜਾ ਰਾਣੀ ਵਾਲਾ suit, ਪ੍ਰੋਪਰ ਜਿਹੜੇ ਇਹਦੇ ਪਿਕਚਰਸ ਆ ਜਿਹੜੀ ਸਾਰੀ ਇਹਦੇ ਤੇ ਬਣੀ ਹੋਈ ਆ। ਇਹ ਰਹੇਗਾ ਇਸ ਦਾ ਦੁਪੱਟਾ, ਬਹੁਤ ਹੀ ਸੋਹਣਾ ਇਹਦਾ ਦੁਪੱਟਾ ਬਣਿਆ ਹੋਇਆ ਏ ਜਰੀ ਦੇ ਵਿੱਚ, ਫੋਰ ਸਾਈਡ ਤੇ ਲੈਸ ਲੱਗੀ ਹੋਈ ਹੈ ਦੁਪੱਟੇ ਤੇ। ਇਹ ਰਹੇਗੀ ਸ਼ਰਟ ਤੇ ਇਹ ਰਹੇਗੀ ਇਸ ਦੀ ਬਾਟਮ, ਕਰੇਪ ਦੀ ਹੀ ਇਸ ਦੀ ਬਾਟਮ ਰਹੇਗੀ। ਕਰੇਪ ਦੇ ਵਿੱਚ ਹੀ ਇਹ ਸ਼ਰਟ ਹੈ। ਸ਼ਰਟ ਕੋਈ ਮਿਕਸ ਕੱਪੜਾ ਨਹੀਂ ਹੈ, ਕੁਛ ਨਹੀਂ ਹੈ, ਸਾਰੀ ਕਰੇਪ ਸਿਲਕ ਦੇ ਉੱਤੇ ਸ਼ਰਟ ਬਣੀ ਹੋਈ ਹੈ। ਸਾਰੀ ਸ਼ਰਟ ਦੇ ਉੱਤੇ ਵਰਕ ਹੋਇਆ ਹੋਇਆ, ਇਕੱਲੀ ਪ੍ਰਿੰਟਿੰਗ ਨਹੀਂ ਹੈਗੀ, ਸਾਰਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ। ਇਸ ਦਾ ਨੰਬਰ ਰਹੇਗਾ 13। ਇਹ ਸੀ ਆਪਣੀ ਵੀਡੀਓ ਦਾ ਅੱਜ ਦਾ ਲਾਸਟ ਆਰਟੀਕਲ। ਸੋ ਜਿਸ ਤਰ੍ਹਾਂ ਤੁਸੀਂ ਪਹਿਲਾਂ ਵੀ ਸਾਡੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਰਹੇ ਹੋ, ਸਾਡੇ ਚੈਨਲ ਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ ਏ, ਉਸੇ ਤਰ੍ਹਾਂ ਅੱਗੇ ਵੀ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਵਧੀਆ suit ਲੈ ਕੇ ਆ ਸਕੀਏ ਤੇ ਤੁਸੀਂ ਆਪਣੇ ਲਈ ਜਿਹੜੇ suit ਆ ਵਧੀਆ ਵਧੀਆ ਬਾਏ ਕਰ ਸਕੋ। ਸੋ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.